ਵਾਲਾ ਪਾਇਆ ਹੋਇਆ।
ਹਾਂ, ਕਣਕ ਦਾ ਡਰਮ ਪਾਇਆ ਪਿਆ ਹੈਗਾ।
ਲੋ ਜੀ ਕਿਸਾਨ ਵੀਰੋ, ਡਰਮ ਜਿਹੜਾ ਕਣਕ ਵਾਲਾ ਪਾਇਆ ਹੋਇਆਗਾ, ਤੁਸੀਂ ਜਾ ਕੇ ਗਲੀਸ ਵਗੈਰਾ ਕੀਤਾ ਹੋਇਆ?
ਸਾਰਾ ਕੁਝ ਰੈਡੀ ਹੈ ਵੀਰੇ, ਇਕੱਲਾ ਠੀਕ ਜੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ।
ਬਿਲਕੁਲ।
ਇਹ ਵੀ ਉਵੇਂ ਹੀ ਹੈ, ਨਾ ਕਿਤੇ ਚਾਬੀ ਨਾ ਰਬੜ, ਜਿਵੇਂ ਕੰਪਨੀ ਆਈ ਹੈ ਮਸ਼ੀਨ ਉਵੇਂ ਹੀ ਹੈ ਸਾਰਾ।
ਟੋਲ ਕਿੱਟ ਦਾ ਨਵਾਂ ਸਮਾਨ ਇਹਦੇ ਵਿੱਚ ਪਿਆ।
ਉਹ ਹਾਂ ਵੀਰੇ, ਦੇਵਾਂਗੇ ਆਪਾਂ।
ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਦੀ ਵੀਡੀਓ ਜਿਹੜੀ ਕਿਸਾਨ ਵੀਰਾਂ ਲਈ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿਸਾਨ ਵੀਰਾਂ ਦਾ ਬਿਲਕੁਲ ਨਵੀਂ ਕੰਬਾਈਨ ਤੇ 1.5 ਲੱਖ ਦਾ ਫਾਇਦਾ ਕਿਵੇਂ ਕਰਨਾਗਾ, ਪੂਰੀ ਵੀਡੀਓ ਨਾਲ ਬਣੇ ਰਹੋ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਵੀਰੇ?
ਸਤਿ ਸ੍ਰੀ ਅਕਾਲ ਬਾਈ। ਹਾਂਜੀ ਵਧੀਆ ਜੀ।
ਬਾਈ ਇੱਕ ਵਾਰੀ ਪਹਿਲਾਂ ਆਪਣੀ ਲੋਕੇਸ਼ਨ ਦੱਸ ਦਿਓ ਜਿੱਥੇ ਆਪਾਂ ਖੜੇ ਆਂਗੇ।
ਆਪਾਂ ਵੀਰੇ ਰਾਮਾ ਮੰਡੀ ਖੜੇ ਆ, ਤਹਿਸੀਲ ਤਲਵੰਡੀ ਸਾਬੋ ਪੈਂਦੀ, ਤਲਵੰਡੀ ਸਾਬੋ ਤੋਂ 13 ਕਿਲੋਮੀਟਰ ਦੂਰ ਆ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਠੀਕ ਹੈ ਜੀ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ। ਜਿਹੜੀ ਅੱਜ ਦੀ ਵੀਡੀਓ ਆ ਕਿਸਾਨ ਵੀਰੋ, ਇਹ ਤੁਹਾਡੇ ਲਈ ਆ। ਜੇ ਕਿਸੇ ਵੀਰ ਨੇ ਜਮਾਂ ਨਵੀਂ ਕੰਬਾਈਨ ਲੈਣੀ ਹੈਗੀ, ਨਵੀਂ ਕੰਬਾਈਨ ਆ, ਰੇਟ 1.5 ਲੱਖ ਦਾ ਤੁਹਾਡਾ ਫਾਇਦਾ ਹੋ ਜਾਊਗਾ। ਬਾਕੀ ਬਾਈ ਤੋਂ ਪੁੱਛਦੇ ਕਿੰਨੇ ਮਾਡਲ ਕੰਬਾਈਨ ਹੈ ਜੀ ਇਹ?
ਇਹ ਵੀਰੇ 2025 ਮਾਡਲ ਮਸ਼ੀਨ ਆ, ਆਪਾਂ ਖੁਦ ਨਵੀਂ ਲਈ ਵੀ ਆ ਮਸ਼ੀਨ।
ਠੀਕ ਹੈ ਜੀ, ਠੀਕ ਹੈ ਜੀ।
200 225 ਕਿੱਲਾ ਝੋਨਾ ਵੱਢਿਆ ਹੋਇਆ ਇਹਨੇ।
ਸਿਰਫ ਮੰਨ ਲਈ ਆਪਣੇ ਯਾਰਾਂ ਮਿੱਤਰਾਂ ਦੇ ਝੋਨਾ ਆਪਦੇ ਏਰੀਏ 'ਚ ਹੀ ਵੱਢਿਆ, ਪਿੰਡ ਪਿੰਡ 'ਚ।
ਹਾਂ, ਏਰ ਗੇਰ ਕੇ ਪਿੰਡ ਪਿੰਡ 'ਚ ਹੀ ਆਪਾਂ ਆਪ ਖੁਦ ਚਲਾਈ ਆ, ਡਰਾਈਵਰ ਵੀ ਹੈ ਨਹੀਂ ਸੀ ਮਸ਼ੀਨ ਦੇ, ਆਪਾਂ ਆਪ ਹੀ ਚਲਾਈ ਆ।
ਠੀਕ ਹੈ ਜੀ। ਬਾਈ ਇੱਕ ਵਾਰ ਆਪਾਂ ਵੀਡੀਓ 'ਚ ਕੰਡੀਸ਼ਨ ਦਿਖਾ ਦਈਏ ਸਾਰੀ ਕੰਬਾਈਨ ਦੀ।
ਹਾਂ ਦਿਖਾਓ ਵੀਰੇ ਜ਼ਰੂਰ।
ਲਓ ਜੀ ਵੀਰੋ, ਕੰਡੀਸ਼ਨ ਦੇਖ ਲਓ, ਕੀ ਕੀ ਚੀਜ਼ਾਂ ਯੂਜ਼ ਹੋਈਆਂ ਹੋਈਆਂ ਨੇ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਵਰਤੀਆਂ ਨੇ, ਜਿਵੇਂ ਹਵਾ ਵਾਲੀ ਮੈਨੂੰ ਲੱਗਦਾ।
ਹਵਾ ਟੈਂਕੀ ਦਾ ਵੀਰੇ ਬੈਲਟ ਵੀ ਨਹੀਂ ਚੜਾਈ ਵੀ ਆਪਾਂ, ਉਵੇਂ ਹੀ ਪਈ ਆ, ਨਾ ਪੈਪ ਪੂਪ ਕੁਛ ਨਹੀਂ ਲਾਈ ਟੈਂਕੀ ਦੀ।
ਓਕੇ, ਠੀਕ ਹੈ ਜੀ, ਠੀਕ ਹੈ ਜੀ।
ਹਾਂ
ਬਾਈ ਪੂਰੀ ਡਿਟੇਲ ਨਾਲ ਦੱਸ ਦਿਓ ਆਪਣੇ ਕਿਸਾਨ ਵੀਰਾਂ ਨੂੰ, ਜੇ ਕੋਈ ਆਵੇ ਬਸ ਮੁੜੇ ਨਾ।
ਵੀਰੇ ਫੁੱਲ ਟੌਪ ਮਾਡਲ ਆ, ਕਟਰ ਦੇ ਮੋਟਰ ਲੱਗੀ ਹੋਈ ਆ, ਚੇਂਜਰ ਲੱਗਿਆ ਹੋਇਆ ਹੈਗਾ, ਹਵਾਈ ਟੈਂਕੀ ਲੱਗੀ ਵੀ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਆਹ ਵਿੱਚੋਂ ਦਿਖਾ ਦਿਓ, ਬਾਕੀ ਸਾਰੀ ਪੂਛ ਵਗੈਰਾ ਅੰਦਰੋਂ ਚੈੱਕ ਕਰਵਾ ਦਿਓ,
ਠੀਕ ਹੈ ਜੀ।
ਆਹ ਪਤਾ ਲੱਗ ਜਾਣਾ ਮਸ਼ੀਨ ਕਿੰਨੀ ਕੁ ਚੱਲੀ ਆ।
ਲਓ ਜੀ ਵੀਰੋ, ਤੁਹਾਨੂੰ ਕੈਮਰੇ ਦੇ ਵਿੱਚ ਵੀਡੀਓ 'ਚ ਤੁਸੀਂ ਦੇਖ ਹੀ ਲਿਆ, ਕੰਬਾਈਨ ਦੱਸੀ ਜਾਂਦੀ ਆ,
ਆਹ ਉੱਗਰ ਉੱਗਰ ਵੀ ਵੀਰੇ ਟਰਾਲੀ ਟਰੂਲੀ ਨਾਲ ਕਿਤੋਂ ਨਹੀਂ ਲੱਗਿਆ, ਨਾ ਪੂਛ ਵਗੈਰਾ ਕੁਛ ਨਹੀਂ,
ਪੂਰੀ ਸੰਭਾਲ ਨਾਲ ਚਲਾਈ ਹੈ ਵੀਰੋ। ਮਤਲਬ ਕਹਿ ਦਈਏ ਕਿਰਾਏ ਤੇ ਨਹੀਂ ਚੱਲੀ, ਆਪਦੇ ਆਪਦੇ ਪਿੰਡ ਦੇ ਯਾਰਾਂ ਮਿੱਤਰਾਂ ਦੇ ਜਿਹੜੇ 200 ਕਿੱਲਾ ਵੜਤਾ ਟਕਿਆਂ ਨਾਲ ਬਾਈ ਨੇ ਆਪ ਹੀ ਵੱਢਿਆ ਹਨਾ ਬਈ।
ਆਪ ਹੀ ਵੱਡਾ ਵੀਰੇ। ਜਿਵੇਂ ਰਬੜਾਂ ਹੁੰਦੀਆਂ ਮੇਨ ਹਨਾ, ਮਸ਼ੀਨ ਆ ਖਰਾਬ ਕਰ ਹੀ ਦਿੰਦੀ ਸੀਜ਼ਨ 'ਚ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ।
ਠੀਕ ਹੈ ਜੀ, ਬਿਲਕੁਲ।
ਇਹ ਵੀ ਉਵੇਂ ਹੀ ਹੈ, ਨਾ ਕਿਤੇ ਚਾਬੀ ਨਾ ਰਬੜ, ਜਿਵੇਂ ਕੰਪਨੀ ਆਈ ਹੈ ਮਸ਼ੀਨ ਉਵੇਂ ਹੀ ਹੈ ਸਾਰਾ।
ਟੋਲ ਕਿੱਟ ਦਾ ਨਵਾਂ ਸਮਾਨ ਇਹਦੇ ਵਿੱਚ ਪਿਆ।
ਉਹ ਹਾਂ ਵੀਰੇ ਦੇਵਾਂਗੇ ਆਪਾਂ ਜਿਹੜਾ ਹੈਗਾ ਜੈਕ ਰਾਡ ਜੋ ਵੀ ਨਾਲ ਦਿੱਤਾ ਉਹਨਾਂ ਨੇ।
ਠੀਕ ਹੈ ਜੀ। ਤੇ ਕੰਬਾਈਨ ਦੇ ਨਾਲ ਕੀ ਕੀ ਮਿਲੂਗਾ, ਜਿਵੇਂ ਕਿ ਟਰੈਕਟਰ ਲਾਹੋਗੇ ਤੁਸੀਂ ਤੇ ਟਾਇਰ ਕੰਬਾਈਨ ਜਿਹੜੇ?
ਟਰੈਕਟਰ ਤਾਂ ਵੀਰੇ ਲਾਉਣਾ ਹੀ ਲਾਉਣਾ ਆਪਾਂ, ਮਗਰਲੇ ਟਾਇਰ ਜਿਹੜੀ ਕੰਪਨੀ ਦਿੰਦੀ ਆ ਉਹ ਨਾਲ ਦੇਵਾਂਗੇ।
ਠੀਕ ਹੈ ਜੀ,
ਠੀਕ ਆ, ਟਰੈਕਟਰ ਲਾਉਣਗੇ ਲੀਹਾਂ ਤੇ ਨਾਲ ਹੀ ਉਹਦੇ ਕਟਰ ਦੇ ਨਾਲ ਹੀ ਹੈਗੀਆਂ ਪੰਗਾਂ ਹੀ ਆ ਤਾਂ।
ਠੀਕ ਹੈ ਜੀ, ਠੀਕ ਹੈ ਜੀ,
ਦੋ ਸਟਿੱਪਾਂ ਵੀਰੇ, ਇੱਕ ਰੇੜੇ ਦੇ ਅੰਦਰ ਵੀ, ਇੱਕ ਕਟਰ 'ਚ ਪਾਈ ਵੀ ਆ।
ਠੀਕ ਹੈ ਜੀ।
ਚੇਂਜਰ ਬਦਲਿਆ ਆ, ਡਰਮ ਬਦਲਿਆ ਹੋਇਆ ਮਸ਼ੀਨ ਦਾ, ਕਣਕ ਵਾਲਾ ਪਾਇਆ ਵੇ।
ਅੱਛਾ, ਡਰਮ ਕਣਕ ਵਾਲਾ ਪਾਇਆ ਹੋਇਆ।
ਹਾਂ ਕਣਕ ਵਾਲਾ ਡਰਮ ਪਾਇਆ ਪਿਆ ਹੈਗਾ।
ਲਓ ਜੀ ਕਿਸਾਨ ਵੀਰੋ, ਡਰਮ ਜਿਹੜਾ ਕਣਕ ਵਾਲਾ ਪਾਇਆ ਹੋਇਆਗਾ, ਤੁਸੀਂ ਜਾ ਕੇ ਗਲੀਸ ਵਗੈਰਾ ਕੀਤਾ ਹੋਇਆ?
ਸਾਰਾ ਕੁਝ ਰੈਡੀ ਹੈ ਵੀਰੇ, ਇਕੱਲਾ ਟਰੈਕਟਰ 'ਚ ਧਰਨਾ ਚੇਂਜ ਕਰਨਾ ਹੈਗਾ, ਹੋਰ ਕੁਝ ਨਹੀਂ ਕਰਨਾ ਪੈਣਾ।
ਠੀਕ ਹੈ ਜੀ।
ਹਾਂ
ਟਰੈਕਟਰ ਵੀਰੋ ਇਹ ਤੇ ਜੌਂਡੀਅਰ ਹੀ ਟਿਕੂ ਜੀ, ਜਿਹੜਾ ਮਰਜ਼ੀ ਧਰ ਲਓ।
ਜਿਹੜਾ ਮਰਜ਼ੀ ਧਰ ਲੈਣ ਵੀਰੇ ਟਰੈਕਟਰ।
ਠੀਕ ਹੈ ਜੀ। ਲਓ ਜੀ, ਜਿਹੜਾ ਮਰਜ਼ੀ ਤੁਸੀਂ ਟਰੈਕਟਰ ਧਰ ਸਕਦੇ ਹੋ।
ਹਾਂ
ਬਾਈ ਦਾ ਜਿਹੜਾ ਜੌਂਡੀਅਰ ਧਰਿਆ ਹੋਇਆ, ਬਾਈ ਕਹਿੰਦਾ ਟਰੈਕਟਰ ਲਾ ਕੇ ਤੁਹਾਨੂੰ ਸਾਰੀ ਇਹ ਕੰਬਾਈਨ ਦੇ ਦਾਂਗੇ। ਬਲਕਾਰ ਆ ਵੀਰੇ, ਐਸ ਕਿਹੜੀ ਆ ਵੀਰੇ? ਬਲਕਾਰ ਇਹ B525, B525 combine ਆ।
B525 ਵੀਰੇ।
ਟਾਇਰ ਜਿਹੜੇ ਕੰਬਾਈਨ ਦੇ ਜਿਹੜੇ ਨਾਲ ਛੋਟੇ ਆਉਂਦੇ ਨੇ, ਉਹ ਨਾਲ ਮਿਲਣਗੇ, ਹਨਾ ਵੀਰੇ?
ਹਾਂ ਵੀਰੇ, ਹਾਂ।
ਤੇ ਟੂਲ ਕਿੱਟ ਮਿਲੂ ਤੇ ਬਾਕੀ ਤੁਹਾਨੂੰ ਬਾਈ ਨੇ ਸਾਰੀ ਡਿਟੇਲ ਦੱਸਤੀ। ਬਾਕੀ ਕੰਬਾਈਨ ਤੁਹਾਨੂੰ ਦਿਸੀ ਜਾਂਦੀ ਆ ਵੀਰੇ, ਜਮਾ ਨਵੀਂ ਪਈ ਆ।
ਬਾਕੀ ਵੀਰੇ ਮਸ਼ੀਨ ਦਾ ਐਂ ਲਾ ਲਓ ਵੀ ਆਪਾਂ ਧੋਤੀ ਵੀ ਨਹੀਂ ਗੀ, ਵੀ ਆਪਾਂ ਕੋਈ ਵਪਾਰੀਆਂ ਵਾਲਾ ਕੰਮ ਜਾਣੀ ਕੀਤਾ, ਧੋ ਕੇ ਪੁੰਝਾ ਪੰਝੀ ਕਰਕੇ ਇਕੱਲੀ ਸਾਫ਼ ਹੀ ਕੀਤੀ ਹੈ ਮਸ਼ੀਨ।
ਠੀਕ ਹੈ ਜੀ। ਹਾਂ ਹਾਂ ਬਈ, ਆ ਨੇੜਿਓਂ ਕੈਮਰਾ ਦਿਖਾ ਦੇ ਇੱਕ ਵਾਰੀ।
ਹਾਂ,
ਆਹ ਦੇਖੋ ਗਰਦ ਰੇਤਾ ਜਿੰਨੀ ਕੁ ਚੱਲੀ ਆ ਉਹਨਾਂ ਕੁ ਰੇਤਾ, ਬਾਕੀ ਨਵੀਂ ਪਈ ਆ।
ਕੱਲਾ ਬਲੋਰ ਮਾਰਿਆ ਵੀਰੇ ਮਸ਼ੀਨ ਦੇ ਕੱਲਾ, ਨਾ ਧੋਤੀ ਆ, ਕੁਛ ਨਹੀਂ ਕੀਤਾ ਆਪਾਂ।
ਠੀਕ ਹੈ ਜੀ ਵੀਰੋ, ਬਾਕੀ ਤੁਸੀਂ ਜੇ ਕਿਸੇ ਵੀਰ ਨੇ ਆਉਣਾਗਾ, ਬਾਈ ਦਾ ਏਰੀਆ ਦੱਸੀ ਹੋਇਆਗਾ, ਇੱਥੇ ਆ ਕੇ ਇਹ ਕੰਬਾਈਨ ਖਰੀਦ ਸਕਦੇ ਹੋ।
ਹਾਂ,
ਗੱਲ ਇੱਕੋ ਹੀ ਮੁੱਕਦੀ ਆ, ਜੱਟਾਂ ਵਾਲੀ ਗੱਲ ਆ ਸਿੱਧੀ ਜੀ। ਨਵੀਂ ਕੰਬਾਈਨ ਆ, ਚਾਹੇ ਤੁਸੀਂ ਹਾਰ ਪਾ ਕੇ ਲੈ ਜਾਓ, 200 ਕਿੱਲੇ ਨਾਲ ਕੋਈ ਫਰਕ ਨਹੀਂ ਪੈਂਦਾ ਕੰਬਾਈਨ ਨੂੰ। ਬਲਕਾਰ ਕੰਬਾਈਨ, ਫਾਇਦਾ ਤੁਹਾਡਾ ਹੋ ਜੂ ਬਹੁਤ ਰੁਪਈਆਂ ਦਾ। ਉਹ ਕਿਵੇਂ ਹੋ ਜੂ ਫਾਇਦਾ? ਰੇਟ ਕਿੰਨਾ ਇਹਦਾ ਜੀ?
ਇਹਦਾ ਰੇਟ ਵੀਰੇ 11,85,000 ਰੁਪਈਆ।
ਲਓ ਜੀ, 11,85,000 ਰੁਪਇਆ ਨਵੀਂ ਦਾ ਰੇਟ, ਪਤਾ ਕਰਕੇ ਆ ਜਾਓ। ਬਾਕੀ ਮੌਕੇ ਤੇ ਬਾਈ ਮਾਨ ਤਾਨ ਕਰ ਦੂਗਾ,
ਬਾਕੀ ਬਾਈ ਬੰਦਾ ਆ ਕੇ ਮਸ਼ੀਨ ਦੇਖ ਲੇ, ਠੀਕ ਆ, ਬੰਦਾ ਕੋਈ ਐਂ ਸਾਬਤ ਕਰਦੇ ਵੀ ਮਸ਼ੀਨ ਵੀ ਕਾਸੇ ਨਾਲ ਲੱਗੀ ਆ, ਵੱਜੀ ਆ, ਕੋਈ ਬੰਦਾ ਕਹਦੇ ਆ ਕੇ, ਆਪਾਂ ਆਉਣ ਜਾਣ ਦਾ ਖਰਚਾ ਦੇਵਾਂਗੇ ਬੰਦੇ ਨੂੰ।
ਖਰਚਾ ਦੇ ਦਾਂ।
ਹਾਂ, ਆਪਾਂ ਆਪ ਮਸ਼ੀਨ ਚਲਾਈ ਆ, ਡਰਾਈਵਰ ਵੀ ਹੈ ਨਹੀਂ ਸੀ ਮਸ਼ੀਨ ਦੇ, ਭਲਾ ਬੰਦਾ ਪਿੰਡ ਚੋਂ ਪਤਾ ਕਰ ਲੇ ਕੋਈ ਵੀ।
ਲਓ ਜੀ, ਜਿੰਨੀ ਮਰਜ਼ੀ ਤੇ। ਠੀਕ ਹੈ ਜੀ,
ਵੱਢ ਕੇ ਮਸ਼ੀਨ ਸ਼ੈੱਡ ਦੇ ਅੰਦਰ ਖੜਦੀ ਆ, ਕੋਈ ਬਾਹਰ ਨਹੀਂ ਖੜੀ ਮਸ਼ੀਨ, ਅੰਦਰ ਲੱਗਦੀ ਆ।
ਠੀਕ ਹੈ ਜੀ, ਓਕੇ, ਅੰਦਰ ਲੱਗਦੀ ਹੈ ਵੀਰੋ।
ਹਾਂ,
ਤੇ ਬਾਈ ਦਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ, ਲੋਕੇਸ਼ਨ ਤੁਹਾਨੂੰ ਫੇਰ ਦੱਸ ਦਿੰਦੇ ਆ, ਫੁੱਲ ਵੀਡੀਓ ਦੇਖ ਲਿਆ ਕਰੋ ਤੁਹਾਨੂੰ ਤਾਂ ਜੋ ਲੋਕੇਸ਼ਨ ਦਾ ਪਤਾ ਲੱਗ ਜੇ। ਲੋਕੇਸ਼ਨ ਦੱਸ ਦਿਓ ਜੀ ਇੱਕ ਵਾਰੀ
ਲੋਕੇਸ਼ਨ ਵੀਰੇ ਜ਼ਿਲ੍ਹਾ ਬਠਿੰਡਾ ਆਪਣਾ, ਤਹਿਸੀਲ ਤਲਵੰਡੀ ਸਾਬੋ, ਤਲਵੰਡੀ ਸਾਬੋ ਤੋਂ 13 ਕੁ ਕਿਲੋਮੀਟਰ ਪਿੰਡ ਆਪਣਾ ਸਾਈਡ 'ਤੇ ਪੈਂਦਾ ਰਾਮਾ ਮੰਡੀ।
ਜੀ। ਰਾਮਾ ਮੰਡੀ।
ਹਾਂਜੀ ਹਾਂਜੀ।
ਬਾਈ ਦਾ ਨੰਬਰ ਥੱਲੇ ਚੱਲੀ ਜਾਂਦਾ, ਕਾਲ ਕਰ ਲਿਓ। ਜੇ ਕੋਈ ਵੀਰ ਆਊਗਾ ਤਾਂ ਫੋਨ ਲਾ ਕੇ ਆਇਓ, ਕਿਉਂਕਿ ਦੂਰੋਂ ਆਉਣਾ ਹੁੰਦਾ ਹਨਾ ਵੀਰੇ, ਕਈ ਵਾਰ ਕੰਬਾਈਨ ਵਿਕ ਜਾਂਦੀ ਹੈਗੀ। ਤੇ ਨੰਬਰ ਬਾਈ ਦਾ ਚੱਲੀ ਜਾਂਦਾ, ਨਵੀਂ ਕੰਬਾਈਨ ਆ, ਹੋ ਜੂ ਤੁਹਾਡਾ ਫਾਇਦਾ। ਕਰ ਦਿਓ ਵੀਡੀਓ ਨੂੰ ਸ਼ੇਅਰ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।